ਲੋ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ। ਤੇ ਚੱਲਦੇ ਆ ਵੀਰੋ, ਕੰਮ ਬਹੁਤ ਵਧੀਆ ਤੇ ਤੁਹਾਨੂੰ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਜੀ ਤੁਹਾਡੇ ਆਪਣੇ ਮਨਪਸੰਦ ਚੈਨਲ, YouTube channel Sarbjit Mahal Vlogs ਤੇ। ਤੇ ਚੱਲ ਰਿਹਾ ਕੰਮ ਬਾਈ ਖੇਤੀਬਾੜੀ ਦੇ, ਖੇਤਾਂ 'ਚ ਪਹੁੰਚੇ ਵੇ ਆ ਬੱਚਿਆਂ ਨੂੰ ਲੈ ਕੇ। ਪਿਛਲੇ ਬਲੌਗਾਂ 'ਚ ਵੀ ਤੁਸੀਂ ਦੇਖਿਆ ਵੀ ਸਰ੍ਹੋਂ ਕੱਢ ਲੈ ਗਏ ਤੇ ਆਪਣੀ, ਉਹ ਸਰ੍ਹੋਂ ਵਾਲੀ ਜਗ੍ਹਾ ਵੀ ਮਿਰਚਾਂ ਲੱਗ ਚੁੱਕੀਆਂ। ਤੇ ਅੱਜ ਹੈ ਲਸਣ ਪੱਟਣ ਦੀ ਤਿਆਰੀ, ਤੇ ਨਾਲ ਆਪਣੇ ਦੋ ਬੰਦੇ ਵੀ ਆਏ ਵੇ ਆ, ਪਾਪਾ ਜੀ ਵੀ ਆਏ ਵੇ ਆ, ਉਹਨਾਂ ਨਾਲ ਵੀ ਮਿਲਾ ਦਿੰਦੇ ਆ। ਤੇ ਕੈਮਰਾ ਗਰਲ ਬਣੀ ਵੀ ਆਪਣੀ ਜਸ਼ਨ, ਉਹਦੇ ਨਾਲ ਵੀ ਮਿਲਾ ਦਿੰਦੇ ਆ। ਵਧੀਆ ਚੱਲ ਰਿਹਾ ਜੀ। ਚਲੋ ਕਣਕਾਂ ਵੀ ਲੱਗ ਗਈਆਂ ਪੱਕਣ, ਵਿਸਾਖ ਦਾ ਮਹੀਨਾ ਵੀ ਤੁਹਾਨੂੰ ਪਤਾ 5 ਕੁ ਦਿਨ ਰਹਿ ਗਏ ਚਾਰ ਆਉਣ ਨੂੰ। ਸੋ ਵਢਾਈ ਵੀ ਪੈ ਜਾਣੀ, ਕੁਛ ਕੁਛ ਕਿਤੇ ਕਿਤੇ ਪੈ ਵੀ ਚੁੱਕੀ ਆ। ਤੇ ਸਾਡੇ ਏਰੀਏ 'ਚ, ਸਾਡੇ ਜਾਣੀ ਇਲਾਕੇ 'ਚ ਹਲੇ ਕਿਤੇ ਵੱਢ ਨਹੀਂ ਹੋਈ ਕਣਕ। ਚਲੋ ਹੱਥਾਂ ਵਾਲੀ ਵਢਾਈ ਹੈ ਜਿਹੜੀ, ਉਹ 5-4 ਦਿਨ ਪਹਿਲਾਂ ਹੀ ਪੈ ਜਾਂਦੀ ਹੁੰਦੀ ਹੈ ਵੀ ਕਣਕ, ਕਿਉਂਕਿ ਹੜੰਬੇ ਵਾਲੀ ਹੁੰਦੀ, ਫਿਰ ਬੰਦਾ ਸੁਕਾ ਲੈਂਦਾ। ਮਸ਼ੀਨ ਵਾਲੀ ਹੈ ਜਿਹੜੀ, ਉਹ ਪੂਰੀ ਫੁੱਲ ਕਣਕ ਪੱਕੇ ਦੀ ਵੱਢ ਹੁੰਦੀ ਹੈ। ਚਲੋ ਬਾਕੀ ਬੰਦਿਆਂ ਨਾਲ ਮਿਲਾਉਂਦਾ ਜੀ ਤੁਹਾਨੂੰ ਆਪਣੇ ਨਾਲ। ਇੱਧਰ ਮਿਲੋ ਜੀ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਇੱਧਰ ਮਿਲੋ ਜੀ।
ਸਤਿ ਸ਼੍ਰੀ ਅਕਾਲ ਜੀ।
ਦੁਬਾਰਾ ਬੁਲਾ।
ਸਤਿ ਸ਼੍ਰੀ ਅਕਾਲ ਜੀ।
ਹਾਂ, ਕਿਆ ਕਰਨਾ ਆਇਆ?
ਸਰ ਕਰਨ।
ਹਾਂ ਬਈ।
ਲਸਣ ਪੱਟਣ। ਨਹੀਂ।
ਸਾਜਰੇ ਸਾਜਰੇ ਸਿਰ ਵੀ ਨਹੀਂ ਵਾਹੁਣ ਦਿੱਤੇ ਹਨਾ ਬਾਬੇ ਨੇ। ਆਹ ਦੇਖੋ ਬਾਈ, ਤਿਤਲੀਆਂ ਉੱਡਦੀਆਂ ਪਿੱਛੇ।
ਨਹੀਂ।
ਇਹਨਾਂ ਦਿਨਾਂ ਦੇ ਵਿੱਚ ਤਿਤਲੀਆਂ ਬਹੁਤ ਆ ਜਾਂਦੀਆਂ ਬਰਸੀਨ ਦੇ ਫੁੱਲਾਂ ਪਰ, ਹਨਾ ਜਸ਼ਨ?
ਹਾਂਜੀ।
ਉਹ ਬਾਈ ਪਾਪਾ ਜੀ ਲੱਗੇ। ਚਲੋ ਫਿਰ ਹੁਣ ਇੱਕ ਗਿੱਲ ਆ ਕੇ ਉੱਥੇ ਜਾਏ।
ਹਾਂਜੀ, ਜਾਇਆ।
ਬਾਈ ਆਹ ਬੰਦਾ ਇੱਕ ਗਿੱਲਾ ਬੰਦਾ ਨੇ ਜਸ਼ਨ ਚੀਜ਼ ਖੋਤੀ ਦੀ ਨਾ, ਹਨਾ?
ਹਾਂਜੀ ਸਰ।
ਉਹ ਤੈਨੂੰ ਕਿਆ ਕਿਹਾ ਤਾਂ ਆ ਕੇ ਦੱਸ ਦੇ।
ਮੈਂ ਕਿਹਾ ਸੀ ਮੌਤ ਤੇ ਆ ਨਹੀਂ ਉੱਧਰ।
ਇੱਧਰ ਨੂੰ ਦੱਸ ਕਿੱਥੇ ਦੀ। ਬਾਈ ਇਹਨੇ ਨਾ ਕੋਈ ਨਾ ਕੋਈ ਖਰਾਬਾ ਕਰਨਾ ਹੁੰਦਾ ਕਿ ਉਹ ਕਰ ਦਿੰਦਾ। ਚਲੋ ਚਲੋ ਬਈ, ਚਲੋ ਚਲੋ। ਆ ਬਾਈ ਕਣਕ ਦੇਖੋ, ਇਹ ਹਰਿਆਈ ਮਾਰਦੀ ਹੈ। ਉਹ ਸਾਹਮਣੇ ਕਣਕ ਪੱਕ ਚੁੱਕੀ ਹੈ। ਇੰਨਾ ਕਣਕ ਦਾ ਫਰਕ ਹੈ ਤਾਂ 15 ਦਿਨ ਦਾ ਫਰਕ ਹੈ ਦੂਈ ਕਣਕ ਨਾਲ। ਤੇ ਵੀ ਚੱਲੀ ਜਾਣਾ ਕੰਮ। ਚਲੋ ਚਲੋ ਵੀ ਚਲੋ ਚਲੋ। ਲਓ ਜੀ, ਲਸਣ ਵੱਢ ਹੋ ਚੁੱਕਿਆ, ਧਨੀਆ। ਅਰੇ ਕਿਆ ਹੈ? ਧਨੀਆ ਹੈਂ?
ਸਤਨ।
ਲਸਣ ਨਹੀਂ, ਧਨੀਆ। ਲੋ ਵੀ ਪਾਪਾ ਜੀ ਨੂੰ ਮਿਲੋ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਚੱਲ ਪਿਆ ਕੰਮ।
ਹਾਂ, ਧਨੀਆ ਪੱਕ ਗਿਆ ਤਾਂ ਹੁਣ ਵੱਢ ਕੇ
ਉਹ ਦੂਏ ਤਰ੍ਹਾਂ ਪਾਉਣ ਨੂੰ ਤਿਆਰ ਹੈ ਨਾ।
ਦੂਏ ਤਰ੍ਹਾਂ ਪਾਉਣ ਨੂੰ ਮਸਾਲੇ 'ਚ।
ਲੋ ਬਈ, ਮਸਾਲਾ ਹੁੰਦਾ ਜਿਹੜਾ। ਹਾਂ ਬਈ ਜਸ਼ਨ।
ਹਾਂਜੀ।
ਆ ਦੇਖੋ ਬਾਈ, ਕੱਕਣਾ ਖੜਿਆ ਹੱਥ ਦਾ ਹੈਂ।
ਇਤਨਾ ਹੀ ਹੈ, ਧੁੱਪ ਲੱਗਣ ਲੱਗ ਗਈ ਉਹ।
ਧੁੱਪਾਂ ਨਹੀਂ, ਆ ਜਾਓ ਲਸਣ ਪੱਟੀਏ। ਚਲੋ ਚਲੋ। ਲਓ ਬਾਈ, ਲਸਣ ਤਾਂ ਸਾਡਾ 100 ਪੱਟੇ ਪਿਆ। ਚੱਕ ਲਓ ਵੀ ਖੁਰਪੇ, ਚੱਕ ਲਓ। ਆ ਵੀ ਇੱਧਰ ਨੂੰ ਗਿਰੇ ਪਏ ਜੀ ਦੋ ਤਿੰਨ ਬੂਟੇ। ਪਾਲਕ ਦਾ ਤਾਂ ਬੀਜ ਰੱਖੇ ਨਹੀਂ ਹੁੰਦਾ ਹੁੰਦਾ।
ਰੱਖ ਹੋ ਜਾਂਦਾ।
ਇਹ
ਬੱਟਾਂ ਪਰ ਪੈਰ ਨਾ ਰੱਖੀ ਓਏ।
ਬੀਜ ਵੀ ਬਹੁਤ ਸੋਹਣਾ ਪਿਆ ਵਾ। ਦਿਖਾਇਆ ਮਾੜਾ ਜਿਹਾ। ਆ ਦੇਖੋ ਬਾਈ। ਹਾਂ, ਕਾਹਦੇ ਪਰ ਨਾ ਪੈਰ ਰੱਖ?
ਬੱਟਾਂ ਪਰ।
ਪੈਰ ਨਾ ਰੱਖ। ਕਾਹਤੇ?
ਵਿੱਚ ਉਹ ਲਸਣ।
ਲੈ, ਲਸਣ ਕਿਆ ਕਿਤੇ ਫੁੱਟਦਾ ਇਹ। ਚੱਲ ਆੜੀ ਪੱਟ। ਦੇਖ ਕਿਆ ਕਰਦੇ ਆ ਬੰਦੇ, ਲੈ।
ਆਇਆ ਥੱਲੇ ਤੇ ਪੱਟ ਕੇ।
ਉਹ ਗਠੀਆਂ ਨਾ ਵੱਢਦੀ। ਆਹ
ਅੱਛਾ।
ਦੇਖ ਲਓ ਬਾਈ ਬੰਦਿਆਂ ਦੇ ਕੰਮ। ਚਲੋ, ਚੱਲ ਰਿਹਾ ਕੰਮ। ਲੋ ਬਾਈ, ਕਰਤੀ ਸਾਰੇ ਸਫਾਈ, ਲਸਣ ਪੱਟਤਾ। ਇੱਧਰ ਬਾਈ ਮੇਥੀ ਦਾ ਬੀਜ ਤਿਆਰ, ਇਹ ਵੀ ਸੁਕਾ ਕੇ ਕਰਾਂਗੇ। ਤੇ ਉਹ ਸਾਹਮਣੇ ਪਾਲਕ ਦਾ, ਇੱਧਰ ਧਨੀਆ ਦਾ ਦੇਖੋ।
ਇਹ ਦੋ ਗੁੱਛੀਆਂ ਜਿਹੀ ਬੰਨ੍ਹ ਲੈਣੀ ਤਿੰਨ।
ਠੀਕ ਹੈ।
ਤਿੰਨ।
ਤੇ ਉੱਧਰ ਬਾਈ ਬੰਦੇ ਆ, ਉਹ ਦੇਖੋ, ਦਮ ਟੁੱਟ ਗਿਆ ਉਹਨਾਂ ਦਾ। ਉਹ ਉੱਥੇ ਲੜਾਈ ਚੱਲਦੀ ਉਹਨਾਂ ਦੀ ਮੋਟਰ ਪਰ। ਉਹ ਦੇਖੋ, ਡੰਡਿਆਂ ਨਾਲ ਦੋਹੇ ਭੈਣ ਭਾਈ ਲੱਗੇ ਵੇ ਆਪਣਾ ਮਸਤੀ ਦੇ ਵਿੱਚ। ਉਹ ਦੇਖੋ, ਪਤਾ ਨਹੀਂ ਕਿਆ ਕਰਦੇ ਆ ਕਿਆ ਨਹੀਂ। ਚਲੋ, ਆਪਾਂ ਨੇ ਵੀ ਸਫਾਈ ਕਰ ਛੱਡੀ ਪੂਰੀ ਐਨ। ਲੋ ਵੀ ਬੰਦੇ ਬੈਠਿਆਂ ਨੂੰ ਪੁੱਛ ਲਈਏ, ਥੱਕ ਤਾਂ ਨਹੀਂ ਗਏ?
ਪੁਲਿਸ ਕੇ ਆਤਾ। ਨਹੀਂ, ਬੈਠੇ ਆਰਾਮ ਨਾਲ।
ਚੱਲੀਏ ਰੋਟੀ ਖਾਣ ਘਰ ਨੂੰ ਫਿਰ?
ਚਲੋ, ਇਹ ਤਾਂ ਬੈਠਾ ਹੀ ਤਾਂ ਜਿੱਦਾਂ ਆਰਾਮ ਗੱਲ।
ਹਾਂ, ਤੂੰ ਕਿਆ ਕਰਦੀ ਤੀ? ਬੈਠਾ ਤਾ ਤੂੰ?
ਹਾਂਜੀ।
ਬੈਠਾ ਤਾ, ਮੈਨੂੰ ਲੜਾਈ ਲੱਗਦੀ ਚੱਲਦੀ।
ਨਹੀਂ।
ਹੈਂ, ਚਲੋ ਫਿਰ ਰੋਟੀ ਖਾਈਏ। ਚਲੋ ਬਾਈ, ਬੰਦਿਆਂ ਨੂੰ ਰੋਟੀ ਖਿਲਾ ਦਿਆ ਜੀ ਇੱਕ ਗੇਲਾ।
ਹਾਂਜੀ।
ਚਲੋ। ਲੋ ਬਾਈ, ਘਰ ਪਹੁੰਚ ਗਏ। ਆਹ ਦੇਖੋ ਬਾਈ, ਤੇ ਇੱਧਰ ਦੇਖੋ, ਉਹ ਦੇਖੋ, ਹੋ ਗਏ ਐਨ ਸ਼ਾਂਤ, ਜਿਵੇਂ ਮੋਟਰ ਪੱਗਾ ਪਾਉਂਦੇ। ਤੇ ਇੱਧਰ ਦੇਖੋ। ਹਾਂ ਬਾਈ।
ਹਾਂਜੀ।
ਆਹਾ।
ਇਹ ਰੋਟੀ ਜਾਂ ਸਲਾਦ।
ਲੋ ਬਾਈ, ਆਪਣੇ ਆਪਣੇ ਕੰਮ ਦਾ ਪਿਆ ਵਾ ਸਾਰਿਆਂ ਨੂੰ। ਹਾਂ ਵੀ, ਤੈਂ ਨਹੀਂ ਰੋਟੀ ਖਾਣੀ?
ਖਾਣੀ ਨਾ।
ਹੈਂ? ਮੈਨੂੰ ਲੱਗਦਾ ਨਹੀਂ ਤਾਂ ਖਾਣੀ ਨਹੀਂ।
ਖਾਣੀ ਹੈ ਬਾ ਇੱਥੇ ਵਿਹਲਾ ਕੱਛਾਂ ਚ ਹੱਥ ਦੇ ਲਿਆ, ਰੋਟੀ ਆ ਜਾਣੀ ਹੈ ਨਾ। ਹਾਂ ਜਸ਼ਨ?
ਹਾਂਜੀ, ਇਹ ਤਾਂ ਐਂ ਬੈਠਦਾ, ਨਹੀਂ ਇਹ ਡੋਲ ਲੈਂਦਾ ਜੇ ਮੈਂ ਪਹਿਲਾਂ ਦੇ ਦੇਵਾਂ।
ਅੱਛਾ।
ਮੈਂ ਕਿਹਾ ਚੱਲ ਫਿਰ ਮੈਂ ਸਲਾਦ ਵਾਲੇ ਦਊਂਗੀ।
ਅੱਛਾ, ਜਾਣੀ ਤੇ ਰੋਟੀ ਆਪਣੇ ਨਾਲ ਖਿਲਾਉਂਦੀ ਹੈ ਇਹਨੂੰ।
ਹਾਂਜੀ, ਇਹ ਨਹੀਂ ਫਿਰ ਡੋਲ ਲੈਂਦਾ।
ਲੋ ਬਾਈ, ਲੋ ਬਾਈ, ਜਸ਼ਨ ਦਾ ਇਹ ਸੂਈ ਲਿਆ ਜਾਂ ਰੋਟੀ ਲਿਆਉਂਦੀ ਹੈ, ਫਿਰ ਆਪਣੀ ਇਕੱਠੀ ਪਾ ਕੇ ਲਿਆਉਂਦੀ ਹੈ। ਪਰ ਹੁਣ ਤਾਂ ਇਹ ਰੋਟੀ ਦੀ ਮੰਮੀ ਨੇ ਆਹ ਜਸ਼ਨ
ਹਾਂਜੀ।
ਇੰਨਾ ਸਮਾਨ ਹੈ।
ਇਹ ਤਾਂ ਸਿਹਤ ਲਈ ਚੰਗਾ ਹੁੰਦਾ, ਜਿੰਨਾ ਖਾਓ ਉਨਾ ਠੀਕ ਹੈ, ਭਾਵੇਂ ਰੋਟੀ ਘੱਟ ਖਾ ਲਓ।
ਅੱਛਾ। ਅੱਛਾ, ਇੱਧਰ ਮਿਲੋ ਬਾਈ। ਹਾਂ, ਆਏ ਦਿਖਾਈ, ਓ ਦਿਖਾਈ ਨਾ, ਇੱਧਰ ਮਿਲੋ ਬਾਈ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਉਹ ਦਿਖਾਈ ਮੜਾ ਜਾੜੀ ਦਿਖਾਈ ਬਾਈ, ਆ ਦੇਖਿਓ ਲੈ।
ਦੇ ਦੋ ਖਾਣ ਦੋ।
ਹੈਂ
ਆਰਾਮ ਨਾਲ ਪੁੱਤ, ਆਰਾਮ ਨਾਲ।
ਸਰਦਾਰਨੀ ਹੈ।
ਦੇਖ ਟੇਸਟ ਕਰਕੇ।
ਹੈਂ ਸਰਦਾਰਨੀ ਹੈ।
ਹਾਂਜੀ।
ਆਦਾ ਤੂੰ ਚਿੱਲੀ ਪਨੀਰ ਬਣਾਈ ਫਿਰਦੀ ਹੈ।
ਹਾਂਜੀ।
ਹੈਂ?
ਹਾਂਜੀ, ਬੱਚਿਆਂ ਦੀ ਡਿਮਾਂਡ ਤੀ ਕੱਲ੍ਹ ਦੀ, ਤੇ ਮੈਂ ਕਿਹਾ ਵੀ ਕੱਲ੍ਹ ਨੂੰ ਤੁਹਾਨੂੰ ਛੁੱਟੀ ਹੈ ਸਕੂਲ ਤੇ ਕੱਲ੍ਹ ਨੂੰ ਬਣਾ ਦੂੰਗੀ।
ਲੈ
ਤੇ ਇੰਨਾ ਕੁ ਤਾਂ ਹੱਕ ਇਹਨਾਂ ਦਾ ਬਣਦਾ ਹੀ, ਖੇਤ 'ਚ ਕੰਮ ਕਰਕੇ ਆਏ ਆ।
ਲੋ ਬਾਈ, ਦੇਖੋ ਲੈ, ਮੰਨ ਗਏ ਵੀ ਮੰਨ ਗਏ। ਪੰਮੂ, ਕਿਆ ਬਣਿਆ ਵਾ? ਚਿੱਲੀ ਪਨੀਰ। ਜਸ਼ਨ ਦੇ ਦੇ ਛੇਤੀ ਵੀਰ ਜੀ ਨੂੰ। ਉਹ ਲਾ ਬਾਈ, ਅੱਜ ਜਸ਼ਨ ਨੇ ਬੜਾ ਵਧੀਆ ਕੰਮ ਕਰਿਆ ਵਾ। ਹਰਜੀਤ ਆਹ
ਇਹ ਅਮਨ ਲਿਆਇਆ ਤਾ ਜੀ ਜਸ਼ਨ, ਮੈਂ ਤਾਂ ਉਦਘਾਟਨ ਕਰ ਰਹੀ ਆ।
ਆਹ ਯਾਰ ਬਾਈ, ਵਧੀਆ ਸਿਸਟਮ ਆ, ਦੇਖੋ ਲੋ। ਆਹ ਤਾਂ ਮੈਨੂੰ ਬਹੁਤ ਵਧੀਆ ਲੱਗਿਆ। ਹੈਂ?
ਹਾਂਜੀ।
ਲੈ ਬਾਈ ਜਸ਼ਨ, ਹਨਾ?
ਹਾਂਜੀ।
ਇਹ ਕੱਲ੍ਹ ਪਰਸੋਂ ਹੀ ਜਸ਼ਨ ਨੇ ਯੂਜ਼ ਕਰਿਆ, ਮੈਂ ਨਹੀਂ ਜੀ ਅਜੇ ਕਰਿਆ।
ਆਹ ਜਸ਼ਨ ਨਜ਼ਾਰੇ ਵਾਲੀ ਸਿਸਟਮ ਚੀਜ਼ ਆ। ਲੋ ਬਾਈ, ਚੱਲ
ਪਰ ਟੇਸਟੀ ਆ ਪੁੱਤ।
ਆ ਦੇ ਲੋ ਬਾਈ, ਬਾਟੀ ਬੰਦੇ ਨੂੰ ਇਕੱਲੇ ਨੂੰ ਹੈ।
ਮੈਂ ਤੁਹਾਨੂੰ ਵੀ ਦਊਂਗੀ ਕੋਈ ਨਾ, ਤੁਸੀਂ ਤਾਂ ਹੁਣ ਆਏ ਜੇ, ਬੱਚੇ ਆ ਗਏ ਤੇ ਪਹਿਲਾਂ।
ਹੈਂ? ਹਾਂ, ਇਹਦਾ ਮੈਂ ਹੱਥ ਪੈਰ ਧਵਾ ਹੱਥੇ ਤੇ। ਆ ਦੇਖੋ ਬਾਈ, ਇਹਨੇ ਐਂ ਕਰੀ ਜਾਣਾ। ਮਿੱਠੀ ਹੈ, ਫੁੱਲ ਮਿੱਠੀ ਹੈ। ਲੈ ਬਾਈ, ਇੱਧਰ ਜਸ਼ਨ ਨੇ ਵੀ ਫੱਟ ਚੱਕ। ਜਸ਼ਨ ਕਹਿੰਦੀ ਮੈਂ ਤਾਂ ਸਲਾਦ ਹੀ ਖਾਇਆ ਕਰਨਾ, ਰੋਟੀ ਨੂੰ ਰਹਿਣ ਦੇ।
ਮੈਂ ਭੁੱਲ ਜਾ ਤੁਸੀਂ ਰੋਟੀਆਂ ਵੀ ਨਹੀਂ ਹੋ, ਮੈਂ ਸਲਾਦ ਵੀ ਨਹੀਂ ਆਈ।
ਰੋਟੀਆਂ ਤਾਂ ਘਟਾਤੀਆਂ।
ਤਾਂ ਘਟਾਤੀਆਂ ਤਾਂ।
ਹਾਂ, ਪਹਿਲਾਂ ਚਾਰ ਖਾਂਦੀ ਹੁੰਦੀ ਸੀ, ਹੁਣ ਤਿੰਨ।
ਕਹਿਣ ਦੀ ਉਹ ਗੱਲ ਆ ਜਾਏਗੀ।
ਅੱਛਾ,
ਹੌਲੀ ਹੌਲੀ ਦੋ ਆ ਜਾਣਾ।
ਰੋਟੀ ਵੀ ਦਿਖਾ ਦੋ, ਬੜੀ ਸੋਹਣੀ ਭਾਰੀ ਆ।
ਲੋ ਬਾਈ, ਨਿਆਣਿਆਂ ਨੂੰ ਕੌਣ ਜਿੱਤ ਸਕਦਾ, ਨਿਆਣੇ ਤਾਂ ਨਿਆਣੇ ਹੀ ਹੈ, ਠੀਕ ਨੀ? ਚਲੋ ਮਾਂ ਬਾਪ ਦੇ ਘਰੇ ਕਰ ਸਕਦੇ ਆ, ਇਹ ਉਮਰੇ ਹੁੰਦੀ ਆ, ਠੀਕ ਨੀ?
ਹਾਂਜੀ।
ਆ ਦੇਖੋ ਬਾਈ, ਸ਼ਾਹੀ ਖਾਣਾ ਇਹਨੂੰ ਕਹਿੰਦੇ ਆ। ਉਹ ਟੀਵੀ ਚੱਲ ਰਿਹਾ, ਰੋਟੀ ਆ ਗਈ ਹੈਂ।
ਤਾਂ ਆਉਂਦਾ ਹੀ ਪੁੱਛਦਾ ਮੰਮੀ ਕੀ ਬਣਾਇਆ, ਮੈਂ ਬੈਠ ਸਰਪ੍ਰਾਈਜ਼ ਆ ਜਦੋਂ ਬੈਠ ਗਿਆ।
ਹੂੰ ਲੈ ਜਸ਼ਨ, ਮੀਰ ਜੀ ਨੂੰ ਵੀ ਦੇ ਦੇ ਕੋਈ ਟਮਾਟਰ।
ਹਾਂਜੀ। ਹਾਂਜੀ, ਦਊਂਗੀ।
ਆ ਲੈ ਚੱਲ, ਤੇ ਜਸ਼ਨ ਦੀ ਵੀ ਨਾਲ ਆਈ ਹੈ ਰੋਟੀ ਤੇ?
ਹਾਂਜੀ।
ਦੋਨਾਂ ਦੀ ਇਕੱਠੀ ਆਉਂਦੀ ਹੈ। ਹੈਂ,
ਹਾਂਜੀ।
ਇਕੱਠੀ ਓ ਖਾਂਦੇ ਆ ਜੀ ਦੋਵੇਂ।
ਆ ਥੋੜਾ ਖੀਰਾ ਹੋਰ ਚੀਰ ਲੈ, ਇਹ ਕਾਹਤੇ ਛੱਡਤਾ?
ਇਹ ਬਾਬਾ ਜੀ ਜੋਗਾ ਰੱਖਿਆ ਤਾ।
ਲੈ ਸਾਰਿਆਂ ਦਾ ਹੀ ਖਿਆਲ ਹੈ, ਸਾਰਿਆਂ ਦਾ ਹੀ ਖਿਆਲ ਰੱਖਦੀ ਹੈ।
ਕੋਈ ਨਾ, ਮੈਂ ਚੀਰ ਦੂੰਗੀ। ਹਾਂਜੀ।
ਅੱਧਾ ਚੀਰ ਲੈ, ਬਾਬਾ ਜੀ ਨੂੰ ਹੋਰ ਚੀਰ ਹੋ ਜਾਊਗਾ। ਲਓ ਬਈ ਬਾਬਾ ਦਾਦੇ ਦੀ ਬਾਈ ਪੋਤੀ ਬਾਈ, ਧੀਆਂ ਦਾ ਦੇ ਨਹੀਂ ਸਕਦੇ ਦੇਣਾ ਹਨਾ।
ਬਸ ਜਸ਼ਨ ਨੂੰ ਪਤਾ ਹੈ ਵੀ ਰੋਟੀ ਦਾ ਟਾਈਮ ਹੋਇਆ ਵਾ। ਹਾਂਜੀ।
ਆ ਦੇਖ ਲੈ ਇੱਧਰ ਕੋਈ ਪਤਾ।
ਇਹ ਸਵੇਰ ਦੇ ਲਈ ਉਲਝਾਇਆ ਵਾ ਜੀ, ਉਹ ਚੱਕ ਲਿਆ ਤਾਂ ਖੇਤ ਵਿੱਚ ਤੇ ਕੁਛ ਪਾਪਾ ਜੀ ਪੁੱਛਦੇ ਤੇ ਵੀ ਉਹ ਕਿੱਥੇ ਗਏ ਕਢਾਂਗੀ, ਫਿਰ ਇਹਨੂੰ ਲੈ ਕੇ ਗਏ, ਕਹਿੰਦਾ ਮੈਂ ਭੁੱਲ ਗਿਆ ਰੱਖ ਕੇ।
ਹਾਂ ਲੱਭਿਆ ਉੱਥੇ ਬਹੁਤ ਔਖਾ, ਕਣਕ 'ਚ ਲੱਭਿਆ, ਕਣਕ 'ਚ ਲੱਭਿਆ, ਕਣਕ 'ਚ ਲੱਭਿਆ ਕੜਾਂਗੀ ਜੀ ਦੀ ਗੜਾਈ ਕਰਨ ਵਾਲੀ।
ਫਿਰ ਜਸ਼ਨ ਲੈ ਕੇ ਗਈ ਸਾਈਕਲ ਹੀ, ਫਿਰ ਮੈਂ ਵੀ ਯਾਦ ਕਰਦਾ। ਹਾਂਜੀ ਹਾਂਜੀ। ਉਹ ਪਹਿਲਾਂ ਘਰੇ ਲੱਭੀ ਗਈ ਜੀ, ਜੇ ਨਹੀਂ ਲੱਭਿਆ ਫਿਰ ਕਹਿੰਦਾ ਮੈਂ ਤਾਂ ਮੋਟਰ ਪਰ ਲੁਕੋਇਆ ਵਾ ਇਹ।
ਚਲੋ ਬਾਈ ਇੱਧਰ ਹੁਣ ਕਰਦ ਚੱਲ ਪਈ। ਚਲੋ ਬਾਈ ਚੱਲੀ ਜਾਣੇ ਕੰਮ ਇਹ, ਬੰਦਾ ਪਨੀਰ ਦੇ ਵਿੱਚ ਉਲਝਿਆ ਵਾ। Thank you ਸਰਦਾਰਨੀ ਤੇਰਾ,
ਨਾ thank you ਤਾਂ ਜੀ ਕੋਈ ਨਹੀਂ, ਬੱਚੇ ਯਾਰ ਫੈਮਿਲੀ ਤੋਂ ਉੱਪਰ ਨੂੰ ਹੈ ਕੁਛ ਨਹੀਂ ਜੀ।
ਵਧੀਆ ਵਧੀਆ ਆਈਟਮਾਂ ਬਣਾਉਂਦੀ ਹੈ। ਹੈਂ
ਬੱਚੇ ਖੁਸ਼ ਤਾਂ ਸਾਰੇ ਹੀ ਖੁਸ਼। ਅੱਜ ਉਹਨਾਂ ਹੌਲੀਡੇ ਤਾਂ ਜੀ, ਤਾਂ ਕਰਕੇ ਸਪੈਸ਼ਲ ਪਨੀਰ ਬਣਾਇਆ ਹੈ।
ਲੈ ਬਾਈ ਉਹ ਦੇਖੋ। ਜਾਣੀ ਲਾਤਾ ਕਿੱਲੋ ਪਨੀਰ ਲੇਖੇ।
ਹਾਂਜੀ ਹਾਂਜੀ।
ਚੱਲ
ਤੇ ਗ੍ਰੇਵੀ ਵਾਲਾ ਬਣਾਇਆ ਹੈ ਜੀ, ਵੀ ਤਰੀ ਨਹੀਂ ਲਾਈ ਹੈ।
ਅੱਛਾ ਲੋ ਭਾਈ ਗ੍ਰੇਵੀ ਵਾਲਾ ਪਨੀਰ ਹੈ।
ਗ੍ਰੇਵੀ ਬਣਾਈ ਹੈ, ਟਮਾਟਰ ਪਿਆਜ਼ ਟਮਾਟਰ ਪਿਆਜ਼ ਖੁੱਲਾ ਪਾਇਆ ਜੀ ਵਿੱਚ, ਆਦਾ ਲਸਣ।
ਚੱਲ ਫਿਰ ਤਾਂ ਠੀਕ ਹੈ। ਚੱਲ ਜਸ਼ਨ ਪਾ ਲਿਆ ਆਹ। ਲੈ ਬਈ ਜਸ਼ਨ ਨੇ ਤਾਂ ਆਪਣਾ ਸਾਰਾ ਸਮਾਨ ਲੈ ਚੱਲੀ।
ਹਾਂਜੀ।
ਬਾਬਾ ਜੀ ਦਾ ਵੀ ਇੱਕ ਚੀਰਿਆ ਪਤਾ ਹੁਣ ਖੀਰਾ, ਠੀਕ ਹੈ।
ਹਾਂਜੀ। ਮੈਂ ਹਾਂਜੀ।
ਹੋਰ ਲਓ ਬਾਈ ਚੀਜ਼ ਬਹੁਤ ਵਧੀਆ ਇਹ ਸਲਾਦ। ਚਲੋ ਚੱਲ ਰਿਹਾ ਕੰਮ ਵਧੀਆ, ਬੱਚੇ ਲੱਗੇ ਹੋਏ ਆਪਣੇ ਆਪਣੇ ਕੰਮੀ ਖੇਤ ਦੇ। ਠੀਕ ਹੈ, ਖੇਤ ਕਿੰਨਾ ਕੰਮ ਕਰਕੇ ਆਇਆ? ਬਹੁਤ ਜ਼ਿਆਦਾ ਕੰਮ ਕਰਕੇ ਆ। ਦੇਖ ਲਓ ਬਾਈ।
ਕਹਿੰਦਾ ਮੰਮੀ ਕਿ ਮੈਂ ਬੜਾ ਹੋ ਕੇ ਨੌਕਰੀ ਕਰਨੀ ਆ। ਮੈਂ ਕਾਹਦੀ? ਕਹਿੰਦਾ ਨੇਵੀ ਦੀ। ਕਹਿੰਦਾ ਉਹ ਪਾਣੀ 'ਚ ਕਿਸ਼ਤੀਆਂ ਚਲਾਉਂਦੇ, ਫਿਰ ਮੈਂ ਚਲਾਏ ਕਰੂੰਗਾ। ਮੈਂ ਤੇਰੇ ਰੋਜ਼ ਡਿਮਾਂਡ ਬਦਲ ਜਾਂਦੀ ਹੈ।
ਰੋਜ਼ ਰੋਜ਼ ਨਵੀਂ ਨੇ।
ਕਦੇ ਕਹਿੰਦਾ ਡਾਕਟਰ ਬਣੂੰਗਾ, ਟੀਕਾ ਲਾਏ ਕਰੂੰਗਾ, ਕਦੇ ਕਹਿੰਦਾ ਆਰਮੀ 'ਚ ਜਾਊਂਗਾ। ਮੇਰੇ ਕੋਲ ਰੋਜ਼ ਕੁਝ ਨਾ ਕੁਛ, ਜਿਹੜੀ ਚੀਜ਼ ਦੀ ਵੀਡੀਓ ਦੇਖ ਲੈਂਦਾ ਉਹ ਕਹਿ ਦਿੰਦਾ ਵੀ ਆ ਬਣੂੰਗਾ।
ਚੱਲ ਕੋਈ ਨਹੀਂ, ਖਾ ਲੈਣ ਦੇ ਹੁਣ ਰੋਟੀ, ਆਪਾਂ ਨੂੰ ਛੇੜਨਾ ਨਹੀਂ। ਚਲੋ ਜਸ਼ਨ ਨੂੰ ਵੀ ਬੁਲਾ ਲੈ, ਜਸ਼ਨ ਵੀ ਖਾ ਲਵੇ।
ਹਾਂਜੀ ਹਾਂਜੀ, ਸੁਣ।
ਚਲੋ ਬਾਈ ਚੱਲ ਰਿਹਾ ਕੰਮ ਇੱਕ ਨਹੀਂ ਆ। ਉਹ ਦੇਖੋ ਬੰਦਾ ਟੀਵੀ ਦੇਖ ਰਿਹਾ। ਇਹ ਹੈ ਸ਼ਾਹੀ ਜ਼ਿੰਦਗੀ ਜਿਹਨੂੰ ਕਹਿੰਦੇ ਆ। ਦੇਖੋ ਚਪਲੀ ਮਾਰੀ ਵੀ ਆਪਣੀ, ਸਾਹਿਬ ਜੀ ਮੰਜੇ ਪਰ ਬੈਠੇ ਆ। ਠੀਕ ਨੀ? ਚਲੋ।